ਕਿਸਾਨ ਭਰਾਵੋ, ਅੱਜ ਫੇਰ ਆਪਾਂ ਉਹੀ ਖੇਤ ਦੇ ਵਿੱਚ ਖੜੇ ਆ ਜਿਹਦੀ ਬਿਜਾਈ ਆਪਾਂ ਨੇ ਬਿੱਡਾਂ ਦੀ ਕੀਤੀ ਸੀਗੀ। ਤੇ ਇਹ ਕਣਕ ਹੈ ਜਿਹੜੀ ਬਿਜਾਈ ਕੀਤੀ ਸੀਗੀ ਤੀਹ ਅਕਤੂਬਰ ਨੂੰ, ਤੇ ਅੱਜ ਤਰੀਕ ਹੈ ਜਿਹੜੀ ਦਸ ਨਵੰਬਰ ਹੋ ਗਈ, ਤਕਰੀਬਨ ਦਸ ਕੁ ਦਿਨ ਹੋ ਗਏ ਹਨਾ।
ਦਸ ਦਿਨਾਂ ਦੀ ਹੋ ਗਈ ਵੀਰੇ ਇਹ।
ਤੇ ਜਾਣਕਾਰੀ ਸਾਂਝੀ ਕਰਦੇ ਤੁਹਾਡੇ ਨਾਲ, ਮੇਰੇ ਨਾਲ ਸਤਨਾਮ ਰਹੂ ਵੀਡੀਓ ਦੇ ਵਿੱਚ। ਤੇ ਇਹੀ ਬਾਈ ਦੀ ਮਸ਼ੀਨ ਸੀਗੀ, ਤੇ ਇਹ ਕਣਕ ਨੂੰ ਦੇਖ ਕੇ ਹਨਾ, ਜੇ ਕਿਸੇ ਭਰਾ ਨੇ ਹੋਰ ਵੀ ਵੀਡੀਓ ਬਿਜਾਈ ਕਰਵਾਉਣੀ ਹੈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਕੀ ਹਾਲ ਆ ਸਤਨਾਮ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਤੇ ਕਾਫੀ ਭਰਾ ਮੰਗ ਕਰ ਰਹੇ ਸੀ ਹਨਾ ਵੀ ਯਾਰ ਜਿਹੜੀ ਕਣਕ ਬੀਜੀ ਸੀਗੀ ਉਹਦਾ ਰਿਜ਼ਲਟ ਕੀ ਨਿਕਲਿਆ, ਵੀ ਤੁਸੀਂ ਵੀਡੀਓ ਪਾਓ।
ਹਾਂ ਵੀਰੇ ਹਾਂ।
ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ। ਕਿੰਨੇ ਦਿਨਾਂ ਦੀ ਹੋ ਗਈ ਇਹ ਕਣਕ ਲਗਭਗ?
ਅੱਜ ਵੀਰੇ ਇਹ ਦਸ ਦਿਨਾਂ ਦੀ ਹੋ ਗਈ ਤੇ ਆਰਗੈਨਿਕ ਆ, ਬਿਨਾਂ ਡੀਏਪੀ ਤੋਂ ਬੀਜੀ ਹੋਈ ਆ ਇਹ।
ਹਾਂ ਹਾਂ, ਜਿਹੜੀ ਮੇਨ ਗੱਲ ਹੈ ਵੀਰੇ, ਇਹ ਮਤਲਬ ਕੋਈ ਰੇਹ ਵਗੈਰਾ ਨਹੀਂ ਇਹ 'ਚ ਪਿਆ ਵਾ ਕਣਕ 'ਚ, ਇਹ ਸਾਰੀ ਬਿਨਾਂ ਡੀਏਪੀ ਤੋਂ ਔਰਗੈਨਿਕ ਕਣਕ ਹੈ। ਕਿਉਂਕਿ ਭਰਾ ਇਹ ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਘੱਟੋ ਘੱਟ ਦਸ ਗਿਆਰਾਂ ਸਾਲ ਹੋ ਗਏ ਨਾ ਬਾਈ ਤੁਹਾਨੂੰ, ਪੰਦਰਾਂ ਸਾਲਾਂ ਤੋਂ ਕਰ ਰਹੇ ਨੇਗੇ ਇਹੀ ਖੇਤ ਦੇ ਵਿੱਚ।
ਇਹਦੇ ਵਿੱਚ ਨਾ ਬਾਈ ਯੂਰੀਆ, ਨਾ ਡੀਏਪੀ, ਨਾ ਕੋਈ ਮੰਨ ਕੇ ਆਪਣੀ ਦੂਜੀ ਕੈਮੀਕਲ ਸਪਰੇਅ, ਕੁਛ ਨਹੀਂ ਵਰਤਦਾ ਬਾਈ ਇਹਦੇ ਵਿੱਚ।
ਤੇ ਜਿਹੜੀ ਮੇਨ ਗੱਲ ਹੈਗੀ ਉਹ ਆਪਾਂ ਦਿਖਾਉਣੀ ਹੈਗੀ ਵੀ ਹਰੀ ਕਿਹੜੇ ਢੰਗ ਨਾਲ ਹੋਈ ਹੈ ਹਨਾ। ਤੇ ਕੀ ਰਿਜ਼ਲਟ ਆ ਬਾਈ ਸਤਨਾਮ, ਦਿਖਾ ਕਰ।
ਹਾਂ, ਆ ਤੁਹਾਡੇ ਸਾਹਮਣੇ ਆ ਬਾਈ, ਦੇਖ ਪੂਰੀ ਜਮਾ ਸਾਈਡ ਤੋਂ ਸਾਈਡ ਸਿੱਧੀ ਹਰੀ ਹੋਈ ਹੈਗੀ।
ਹੂੰ
ਜਿਹੜੀ ਆ ਵਿੱਚ ਜੀਰੀ ਹਰੀ ਹੋਈ ਹੋਈ ਹੈ, ਜਿਹੜੀ ਆਹ ਅੱਡ ਤੋਂ ਹੋਈ ਹੋਈ ਹੈ।
ਅੱਛਾ
ਹਾਂ, ਇਹਨੇ ਮੰਨ ਕੇ ਚੱਲ ਵੀ ਆ ਠੰਡ ਜੀ ਨਾਲ ਆਪੇ ਮੱਚ ਜਾਣਾਗਾ, ਕੱਲੀ ਕਣਕ ਹੀ ਰਹਿ ਜੂ ਇਹ।
ਅੱਛਾ, ਜਿਹੜੀ ਮਤਲਬ ਵਿਚਾਲੇ ਹੋਈ ਹੈ ਇਹ ਤਾਂ ਹੈਗੀ ਆ ਜੀਰੀ, ਜਿਹੜੀ ਸਾਈਡਾਂ ਦੇ ਵਿੱਚ ਜਮਾ ਖੁੱਡਾਂ ਦੇ ਵਿੱਚ ਐ ਖੜੀ ਹੈ, ਇਹ ਕਣਕ ਆ ਵੀਰੇ।
ਹਾਂ, ਇਹ ਸਾਰੀ ਕਣਕ ਆ ਗਈ। ਹਾਂ, ਇਹ ਕਿਲੋ ਕੁ ਬੀ ਕਨਾਲ ਦਾ ਪਿਆ ਹੋਇਆ, ਮੰਨ ਕੇ ਚੱਲ ਵੀ ਸੱਤ ਕਨਾਲ ਸੀ, ਸੱਤ ਕਿਲੋ ਵੀ ਪਿਆ ਹੋਇਆ ਸਾਰੇ ਇਹ ਚ।
ਠੀਕ ਹੈ, ਇੱਕ ਕਿਲੋ ਇੱਕ ਕਨਾਲ ਦਾ ਪਿਆ ਵੇ।
ਹਾਂ, ਕਿਲੋ ਕਨਾਲ ਦੀ ਪਿਆ ਹੋਇਆ।
ਠੀਕ ਹੈ ਠੀਕ ਹੈ। ਤੇ ਸਤਨਾਮ ਫਿਰ ਵੀਡੀਓ ਦੇਖ ਕੇ ਹੋਰ ਵੀ ਫੋਨ ਆਏ ਹੋਣਗੇ ਬਿਜਾਈ ਦੇ?
ਹਾਂ ਬਾਈ, ਬਹੁਤ ਆਈ ਜਾਂਦੇ, ਦੂਰੋਂ ਦੂਰੋਂ ਆਈ ਜਾਂਦੇ ਨੇਗੇ ਤੇ ਬਸ ਆਪਦਾ ਕੰਮ।
ਠੀਕ ਹੈ, ਹੋਰ ਵੀ ਬਿਜਾਈ ਕਰਵਾ ਰਹੇ ਨੇ ਕਿਸਾਨ ਇਹਦਾ ਜੀ?
ਹਾਂ ਵੀਰੇ, ਬਹੁਤ ਕਰਵਾ ਰਹੇ ਨੇਗੇ ਤੇ ਬਸ ਆਪਾਂ ਆਪਦਾ ਕੰਮ ਨਿਬੇੜ ਕੇ ਬਸ ਆ ਝੋਨੇ ਦਾ ਹੁਣ ਕੱਟਦਾ, ਬਸ ਕਣਕ ਦਾ ਅੱਜ ਨਿਬੇੜ ਕੇ ਹਨਾ, ਬਸ ਕੱਲ੍ਹ ਕੁੱਲ ਨੂੰ ਲੰਘ ਜਾਣਾਗਾ।
ਓਕੇ ਓਕੇ, ਠੀਕ ਹੈ।
ਬਹੁਤ ਦੂਰ ਦੂਰੋਂ ਫੋਨ ਆਈ ਜਾਂਦੇ ਨੇਗੇ ਬਿਜਾਈ ਵਾਸਤੇ।
ਤੇ ਜੇ ਆਪਾਂ ਫਾਇਦੇ ਦੀ ਗੱਲ ਕਰੀਏ, ਮੋਟਾ ਜਿਹਾ ਫਾਇਦਾ ਕੀ ਹੈ ਜੇ ਕੋਈ ਕਿਸਾਨ ਭਰਾ?
ਫਾਇਦਾ ਵੀਰੇ ਇਹਦਾ ਇਹ ਹੈ, ਆਪਣੇ ਨਾ ਬਾਈ ਨੇ ਗੁਰਪ੍ਰੀਤ ਧਾਲੀਵਾਲ ਨੇ ਵੀਡੀਓ ਪਾਈ ਸੀ, ਦੇਖ ਇੱਧਰ ਆਪਣੇ ਕਰਨਾਲ ਦੇ ਜਿਹੜੇ ਜ਼ਿਮੀਂਦਾਰ ਨੇਗੇ ਉਹ ਜ਼ਿਆਦਾਤਰ ਬੈੱਡਾਂ ਤੇ ਖੇਤੀ ਕਰਦੇ ਨੇ ਕਣਕ ਦੀ।
ਹਾਂਜੀ।
ਤੇ ਇੱਕ ਬਾਈ ਦਾ ਆਪਣਾ ਇਹ ਵੀ ਕਰਦਾ, ਜਿਵੇਂ ਬੈੱਡਾਂ ਤੇ ਕਣਕ ਕਰ ਲੈਂਦਾ ਗਾ, ਵਿਚਾਲੇ ਗੰਨਾ ਲਾਉਂਦਾ ਗਾ।
ਹੂੰ
ਤੇ ਉਹ ਬਾਈ ਵੀ ਮੰਨ ਕੇ ਚੱਲੋ ਉਹਦਾ ਝਾੜ ਥੋੜ੍ਹਾ ਘੱਟ ਦਿੰਦੇ, ਕਿਉਂ ਥਾਂ ਜ਼ਿਆਦਾ ਰੱਖ ਲੈਂਦਾ ਉਹ, ਜ਼ਿਆਦਾ ਥਾਂ ਰੱਖ ਲੈ, ਪੰਜ ਪੰਜ ਫੁੱਟ ਥਾਂ ਰੱਖ ਲੈਂਦਾ ਗੰਨੇ ਵਾਲਾ ਉਹ।
ਹੂੰ ਹੂੰ
ਤੇ ਜਿਹੜੇ ਕਰਨਾਲ ਦੇ ਨੇਗੇ ਉਹ ਚੂੰਡੀਆਂ ਨਾਲ ਲਾਉਂਦੇ ਨੇ ਬਾਈ।
ਹੂੰ
ਉਹ ਐਂ ਮੰਨ ਕੇ ਚੱਲ ਵੀ ਆਪਾਂ ਚਲੋ ਉਹਨਾਂ ਤਾਂ ਕਹਿੰਦੇ ਨਹੀਂ ਹੈਗੇ, ਆਪਾਂ ਦੇਖ ਪਹਿਲੀ ਵਾਰ ਲਾ ਕੇ ਦੇਖੀ ਆ ਹਨਾ, ਪਤਾ ਲੱਗ ਜੂ ਆਪਾਂ ਨੂੰ ਕਿੰਨਾ ਝਾੜ ਹੈ।
ਹੂੰ
ਉਹ ਮੰਨ ਕੇ ਉਹ ਵੀਡੀਓ ਦੇ ਵਿੱਚ ਉਹਨੇ ਕਿਹਾ ਵੀ ਅਠਾਈ ਤੋਂ ਉਨੱਤੀ ਕੁਇੰਟਲ ਝਾੜ ਅਸੀਂ ਚੁੰਡੀਆਂ ਨਾਲ ਕਣਕ ਤੇ ਲਾ ਵੀ ਬੈੱਡਾਂ ਉੱਤੇ ਲਾ ਕੇ ਝਾੜ ਲੈਂਦੇ ਆਂਗੇ।
ਯਾਨੀ ਕਿ ਝਾੜ ਵਧਿਆ ਹੈਗਾ।
ਝਾੜ ਵਧਿਆ ਵੀਰੇ। ਹਾਂ, ਆਮ ਆਪਣੇ ਮੰਨ ਕੇ ਚੱਲ ਵੀ ਪਚਵੰਜਾ ਕੁ ਮਣ ਦੀ, ਛਪੰਜਾ ਮਣ ਦੀ ਕਣਕ ਹੁੰਦੀ, ਜਾਂ ਕਿਸੇ ਦਾ ਵਾਹਣ ਵੱਧ ਹੁੰਦਾ ਉਹ ਸੱਠ ਮਣ ਦੀ ਕਹਿ ਦਿੰਦਾ ਹੈਗਾ।
ਠੀਕ ਹੈ।
ਤੇ ਬਸ ਇੱਥੇ ਪਚਵੰਜਾ ਛਪੰਜਾ ਤੇ ਜਾ ਕੇ ਆਪਣਾ ਬਾਈ ਹਵਾ ਲੈ ਜਾਂਦੀ ਹੈ, ਇਹ ਤੋਂ ਵੱਧ ਝਾੜ ਕਿਸੇ ਦਾ ਵੀ ਨਹੀਂ ਆਉਂਦਾ ਹੈਗਾ ਕਣਕ ਦਾ।
ਹੂੰ ਹੂੰ ਤੇ ਨਾਲ ਮੇਰੇ ਨਾਲ ਕਿਸਾਨ ਵੀ ਰਹੂਗਾ। ਜਿਵੇਂ ਹੁਣ ਬਿਜਾਈ ਕਰ ਦਿੱਤੀ ਇਹ ਵੀਰੇ ਤੀਹ ਤਰੀਕ ਨੂੰ ਹਨਾ, ਤੇ ਪਾਣੀ ਕਿੱਦੇ ਲਾਇਆ ਇਹਨੂੰ ਫਿਰ?
ਪਾਣੀ ਕਿੰਨੀ ਤਰੀਕ ਨੂੰ ਲਾਇਆ?
ਇਹ ਪਾਣੀ ਬਾਈ ਦੂਸਰੇ ਦਿਨ ਹੀ ਲਾਤਾ ਸੀ, ਇਕੱਤੀ ਤਰੀਕ ਨੂੰ।
ਦੂਜੇ ਦਿਨ ਹੀ ਲਾਤਾ ਸੀਗਾ।
ਹਾਂਜੀ,
ਇਹ ਕਹਿ ਦਈਏ ਆਪਾਂ ਵੀ ਕਿੰਨੇ ਪਾਣੀਆਂ ਤੇ ਹਰੀ ਹੋਈ ਹੈ ਹੁਣ ਤੱਕ ਇਹ?
ਇੱਕੋ ਹੀ ਪਾਣੀ ਲੱਗਿਆ ਹੋਇਆ ਬਾਈ।
ਇੱਕ ਪਾਣੀ ਦੇ ਵਿੱਚ ਹੀ ਹਰੀ ਹੋਈ ਹੈ ਸਾਰੀ?
ਹਾਂ, ਇੱਕੋ ਹੀ ਪਾਣੀ ਲੱਗਿਆ, ਇੱਕ ਪਾਣੀ ਨਾਲ ਪੂਰੇ ਬੈੱਡਾਂ ਨੂੰ ਸੇਮ ਆ ਗਈ ਤੀ ਤੇ
ਹਾਂ,
ਜੇ ਫੁੱਲ ਡਾਕਰ ਵਾਹਣਾ।
ਡੇਢ ਕੁ ਘੰਟਾ ਕਿੱਲੇ ਦਾ ਪਾਣੀ ਲੱਗਿਆ ਮੈਨੂੰ।
ਗੱਲ ਵੀ ਆ ਜਾ
ਠੀਕ ਹੈ ਠੀਕ ਹੈ। ਪਾਣੀ ਦੀ ਬਚਤ ਆ ਸਤਨਾਮ ਹਨਾ, ਤੇ ਝਾੜ ਵੀ ਵੱਧ ਰਿਹਾ ਹੈਗਾ।
ਬਾਈ, ਪਾਣੀ ਦੀ ਵੀ ਬਚਤ ਆ ਯਾਰ। ਹਾਂ, ਕਿੱਥੇ ਤੂੰ ਐ ਮੰਨ ਕੇ ਚੱਲ ਨਾਰਮਲ ਬਾਈ ਆਪਣਾ ਜੇ ਚਾਰ ਪੰਜ ਘੰਟੇ ਚ ਵਾਹਣ ਦਾ ਕਿੱਲਾ ਆਰਾਮ ਦਾ ਗਾ ਹਨਾ, ਇਹਦੇ ਨਾਲ ਐ ਮੰਨ ਕੇ ਵੀ ਦੋ ਘੰਟੇ ਚ ਪਾਣੀ ਫਿਰ ਜਾਂਦਾ ਬਾਈ।
ਹੂੰ ਹੂੰ ਦੋ ਘੰਟਿਆਂ ਦੇ ਵਿੱਚ।
ਹਾਂ, ਇਹਨੂੰ ਸਲਾਬ ਹੀ ਮਿਲਣੀ ਆ ਬਸ, ਐ ਤਾਂ ਹੈ ਹੀ ਨਹੀਂ ਇਹਨੂੰ ਫਲੱਡ ਲੋਡ ਦਾ ਪਾਣੀ ਮਿਲਣਾ ਨਹੀਂ, ਕਿਉਂ ਇਹ ਸਲਾਬ ਦੀ ਖੇਤੀ ਹੈ ਸਾਰੀ ਜਿਹੜੀ
ਬਾਕੀ ਹੋਰ ਆ,
ਹੂੰ
ਬਾਕੀ ਨਾ ਨਾ ਬਾਕੀ ਹੋਰ ਆਪਾਂ ਪਰ ਬੀਜੀ ਸੀ ਸਿੱਟੇ ਨਾਲ,
ਸੁੱਕੇ।
ਹੂੰ
ਸਾਥੋਂ ਪੰਜ ਕਨਾਲਾਂ ਚ ਮੈਨੂੰ ਲੱਗਦਾ ਬਾਰਾਂ ਕਿਲੋ ਵੀ ਪੈ ਗਿਆ ਸੀ, ਦਸ ਕਿਲੋ ਵੀ ਪੈ ਗਿਆ
ਨਾ ਦਸ ਕਿਲੋ ਵੀ ਪਿਆ ਸੀਗਾ।
ਹੂੰ
ਉਹ ਸੰਘਣੀ ਇੰਨੀ ਜ਼ਿਆਦਾ ਹੋ ਗਈ ਸੀਗੀ, ਬਹੁਤ ਜ਼ਿਆਦਾ ਵਾਲੀ,
ਸਿੱਟੇ ਨਾਲ।
ਹੂੰ
ਉਹ ਅਸੀਂ ਮੰਨ ਮੰਨ ਵੀ ਕਪੈਣ ਨਾਲ ਨੂੰ ਆਖਿਆ ਸੀ, ਉਹਦੀ ਅਣਗਹਿਲੀ ਕਰਕੇ ਸਾਥੋਂ ਅੱਡ ਨਹੀਂ ਵੱਢੀ ਗਈ ਉਹ।
ਹੂੰ
ਤੇ ਦਾਣੇ ਬਹੁਤ ਮੋਟੇ ਸੀ ਬਾਈ ਉਹਦੇ।
ਦਾਣੇ ਬਹੁਤ ਮੋਟੇ, ਫਰਕ ਬਹੁਤ ਸੀ ਉਹਦਾ।
ਫਰਕ ਸੀ ਕਣਕ ਦੂਜੀ ਆਮ ਕਣਕ ਨਾਲ ਜਿਹੜੀ ਆਪਾਂ ਊਂ ਸਿੱਧੀ ਬੀਜੀ ਸੀ, ਸੁਪਰ ਸੀਡਰ ਨਾਲ ਬੀਜੀ ਸੀ ਅਸੀਂ, ਬਾਕੀ ਵਾਹਣ ਉਹਦੇ ਨਾਲ ਕਣਕ ਵਜਨ 'ਚ ਸੀ ਬਾਈ, ਉਹ ਹੱਥ 'ਚ ਵੀ ਦੱਸਦੀ ਸੀ ਫੜੀ ਹੋਈ।
ਹੂੰ ਠੀਕ ਹੈ।
ਹਾਂ
ਲਓ ਵੀ ਆਪਾਂ ਜਿਹੜਾ ਅੱਜ ਰਿਜ਼ਲਟ ਦਿਖਾਤਾ ਹਨਾ ਸਤਨਾਮ, ਵੀ ਵੀ ਆਹ ਗੱਲਬਾਤ ਆ ਬਈ।
ਹਾਂ ਵੀਰੇ,
ਬਾਕੀ ਅੱਜ ਸਰੋਂ ਬੀਜ ਕੇ ਕੁਛ ਵੀ ਕੁਛ ਵੀ ਬਜਾਉਣਾ ਹੋਵੇ ਦਾਣੇਦਾਰ, ਕੁਛ ਵੀ
ਸਰੋਂ।
ਜਿਵੇਂ ਛੋਲੇ, ਮਸਰੀ, ਸਰੋਂ
ਛੋਲੇ ਮਾ
ਹੂੰ
ਹੋ ਗਈ।
ਉਹਦੇ ਮਟਰ ਬੀਜ ਕੇ ਆਏ ਆਪਾਂ, ਵੀਡੀਓ ਪਾਈ ਸੀ ਆਪਾਂ ਨੇ।
ਅੱਜ ਮਟਰ ਵੀ ਉਹਦੇ ਮਟਰ ਬੀਜਿਆ, ਮਟਰ ਦਾ ਵੀਹ ਤੋਂ ਬਾਈ ਕਿਲੋ ਬੀਜ ਪੈਂਦਾ ਬਾਈ ਇੱਕ ਏਕੜ ਦਾ।
ਹੂੰ ਹੂੰ
ਤੁਸੀਂ ਵੀਡੀਓ ਤੁਹਾਡੇ ਪੇਜ 'ਤੇ ਬਣੀ ਹੋਈ ਆ ਉਹ।
ਹਾਂ, ਤੇ ਸਰੋਂ ਦਾ ਕਿੰਨਾ ਕੁ ਪੈ ਜਾਂਦਾ?
ਹਾਂ, ਸਰੋਂ ਦਾ ਬਾਈ ਮੰਨ ਕੇ ਚੱਲ ਵੀ ਛੇ ਸੌ ਸੱਤ ਸੌ ਗ੍ਰਾਮ ਬਸ ਕਿੱਲੇ ਦਾ, ਇੱਕ ਏਕੜ ਦਾ।
ਅੱਛਾ, ਸਰੋਂ ਯਾਨੀ ਕਿ ਊਂ ਵੀ ਹੋਰ ਫਸਲਾਂ ਵੀ ਕਾਫੀ ਹੋ ਗਈਆਂ, ਜਿਵੇਂ ਨਰਮਾ ਵੀ ਬੀਜਿਆ ਏ ਤੁਸੀਂ, ਮੱਕੀ ਹੋ ਗਈ, ਕਣਕ ਹੋ ਗਈ, ਹੋਰ ਹੋਰ
ਹਾਂ ਹਾਂ, ਨਰਮਾ ਹੀ ਬੀਜਿਆ। ਹਾਂ, ਨਰਮਾ ਵੀ ਆਪਣਾ ਪੂਰਾ ਬੈਸਟ ਰਿਹਾ ਰਿਜ਼ਲਟ। ਹਾਂ
ਦਾਣੇਦਾਰ ਕੁਛ ਮਰਜ਼ੀ ਹੋਵੇ, ਦਾਣੇਦਾਰ ਬੀਜ।
ਬੱਤੀ ਪ੍ਰਕਾਰ ਦੀਆਂ ਫਸਲਾਂ ਘੱਟੋ ਘੱਟ ਹਨਾ ਲਗਭਗ।
ਹਾਂ ਹਾਂ, ਜਿਵੇਂ ਆਪਣੀ ਮੂਲੀ ਹੋ ਗਈ,
ਮੂਲੀ ਬਹੁਤ ਕਾਮਯਾਬ ਆ।
ਮੂਲੀ, ਹਾਂ, ਸਾਗ ਮਲ ਮਾੜਾ।
ਭਿੰਡੀ ਹੋ ਗਈ, ਇਹ ਚੀਜ਼ਾਂ ਸਾਰੀਆਂ ਬੀਜੀਆਂ ਨੇ ਦਾਣੇਦਾਰ। ਹਾਂ
ਭਿੰਡੀ ਮੈਂ ਆਪਦੇ ਆਪ ਵੀ ਬੀਜੀ ਸੀ, ਮੇਰੇ ਏਡੀ ਏਡੀ ਹੋ ਗਈ ਸੀ ਭਿੰਡੀ, ਪਰ ਮੈਥੋਂ ਬੀਜ ਗਲਤ ਪੈ ਗਿਆ ਸੀਗਾ।
ਅੱਛਾ ਅੱਛਾ, ਵੱਧ ਪੈ ਗਿਆ ਸੀ।
ਹਾਂ, ਨਾ ਵੱਧ ਨਹੀਂ ਵੀਰੇ, ਉਹ ਬੀਜ ਦੂਜਾ ਲੈ ਉਹ ਵਧੀ ਗਿਆ ਵਧੀ ਗਿਆ, ਜਦੋਂ ਭਿੰਡੀਆਂ ਲੱਗਣ ਲੱਗਿਆ ਤਾਂ ਉਹਨੂੰ ਬੰਦਾ ਲੁਕ ਲੁਕਣ ਲੱਗ ਗਿਆ ਉਹਦੇ ਵਿੱਚ, ਕੰਡ ਵਾਲੀ ਸੀਗੀ।
ਨਾ ਬੀ ਹਾਈਬ੍ਰਿਡ ਨਹੀਂ ਵੀ, ਦੇਸੀ ਵੀ ਪੈ ਗਿਆ ਮੈਥੋਂ।
ਲੈ ਕੇ ਤਾਂ ਮੈਂ ਛੋਟੀ ਆਇਆ ਸੀ ਉਹਦੇ ਨੇ, ਛੋਟੀ ਵੈਰਾਈਟੀ ਵੀ ਜਿਹੜੀ ਵੱਧ ਲੱਗਦੀ ਹੁੰਦੀ ਆ।
ਹੂੰ ਠੀਕ ਹੈ। ਫਿਰ ਬਰਨਾਲੇ ਵਾਲਿਆਂ ਦੇ ਲਈ ਤਾਂ ਖੁਸ਼ਖਬਰੀ ਹੈ ਇਹ, ਜੇ ਬਰਨਾਲੇ ਜ਼ਿਲ੍ਹੇ 'ਚ ਕੋਈ ਮੂਲੀ ਬੀਜਣੀ ਹੈ, ਸਾਗਮਾਲ ਬੀਜਣਾ ਹੈ, ਚੁਕੰਦਰ ਬੀਜਣਾ, ਕਣਕ ਬੀਜਣੀ ਹੈ, ਮਟਰ ਬੀਜਣੀ ਹੈ, ਅਤੇ ਕੋਈ ਵੀ ਕਹਿ ਦਈਏ ਦਾਣੇਦਾਰ ਫਸਲ ਹੈ ਜਿਹੜੀ ਜੇ ਬੀਜਣੀ ਹੈ, ਤੁਹਾਡੇ ਨਾਲ ਸੰਪਰਕ ਕਰ ਸਕਦੇ ਆ।
ਹਾਂ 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 ਵੀਰੇ, ਹਾਂ ਮਟਰ ਬੀਜਣਾ। ਹਾਂ ਵੀਰੇ, ਵੀਹ ਕਿਲੋਮੀਟਰ ਦੀ ਰੇਂਜ ਦੇ ਵਿੱਚ ਵਿੱਚ ਬਾਈ ਆਪਾਂ ਆਪ ਵਗ ਜਾਂਗੇ, ਜਿਹੜਾ ਦੋ ਸੌ ਰੁਪਇਆ ਦੋ ਹਜ਼ਾਰ ਰੁਪਇਆ ਰੈਂਟ ਦਾ ਕਿੱਲੇ ਦਾ ਲੈਂਦੇ ਹਾਂ ਹਨਾ। ਜਿਵੇਂ ਮੰਨ ਕੇ ਚੱਲ ਆਪਾਂ ਉੱਥੇ ਮਟਰਾਂ ਦੀ ਬਿਜਾਈ ਕਰੀ ਸੀ, ਉਹ ਆਪਾਂ ਜਾਲ ਦੇ ਥੱਲੇ ਕਰੀ ਸੀ, ਉਹਦੇ ਬਾਈ ਦੇ ਬੱਲਾ ਚੜ੍ਹਦਾ ਉੱਪਰ ਉਹ, ਉਹਦੀ ਉਹਦਾ ਰੇਟ ਵੱਧਦਾ ਬਾਈ ਉੱਥੇ, ਥੋੜ੍ਹੀ ਜਿਹੀ ਜ਼ਿਆਦਾ ਮੁਸ਼ਕਲ ਆਉਂਦੀ ਹੈ, ਵਿੱਚ ਵੱਜਣ ਵੁੱਜਣ ਦਾ ਡਰ ਰਹਿੰਦਾ ਮਸ਼ੀਨ ਦਾ,
ਹੂੰ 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 ਬਿਲਕੁਲ। ਹਾਂ।
ਬੈਕ ਬੁੱਕ ਬਹੁਤ ਜ਼ਿਆਦਾ।
ਅਤੇ ਬੈਗ ਬੂਕ ਲਾਉਣਾ ਉਹ 'ਤੇ ਜ਼ਿਆਦਾ ਥੋੜ੍ਹੀ ਜਿਹੀ ਮਿਹਨਤ ਆਉਂਦੀ ਹੈਗੀ। ਜਿਵੇਂ ਆਮ ਆਪਣਾ ਮੰਨ ਕੇ ਆਹ ਵਾਹਣਾ, ਇਹਦਾ ਅਸੀਂ ਦੋ ਹਜ਼ਾਰ ਰੁਪਇਆ ਰੈਂਟ ਦਾ ਗਾ। ਵੀਹ ਕਿਲੋਮੀਟਰ ਰੇਂਜ ਤੱਕ ਤਾਂ ਵੀਰੇ ਕੋਈ ਚੱਕਰ ਨਹੀਂ, ਆਪਾਂ ਬੀਜ ਆਵਾਂ ਜਾ ਕੇ।
ਹੂੰ
ਜੇ ਕੋਈ ਵੀਹ ਤੋਂ ਜ਼ਿਆਦਾ ਬਾਟ ਹੋ ਜਾਏ, ਜਿਵੇਂ ਹੁਣ ਚੀਕੇ ਜਾਣਾਗਾ, ਰੋਪੜ ਜਾਣਾਗਾ ਜਾਂ ਇੱਧਰ ਬਠਿੰਡੇ ਏਰੀਏ ਜਾਣਾ, ਉੱਥੇ ਵੀਰੇ ਆਪਾਂ ਰਾਹ ਦਾ ਖਰਚਾ ਲੈਂਦੇ ਹਾਂ ਤੇਲ ਦਾ।
ਹੂੰ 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 ਠੀਕ ਹੈ,
ਹਾਂ, ਉਹ ਦੋਨਾਂ ਟਾਈਪ ਪਾਸਿਆਂ ਦਾ ਲੈਂਦੇ ਹੈਗੇ ਖਰਚਾ।
ਬੀਜ ਵੀ ਐਂ
ਜੇ ਕੋਈ ਜ਼ਿਆਦਾ ਵਾਹਣਾ, ਜਿਵੇਂ ਤੀਹ ਚਾਲੀ ਕਿੱਲੇ ਇਕੱਠੇ ਬੀਜਣੇ ਨੇ, ਫਿਰ ਕੋਈ ਖਰਚਾ ਨਹੀਂ ਵੀਰੇ।
ਠੀਕ ਹੈ। ਹੂੰ
ਬੀਜ ਵੀ ਐਂ ਜੇ ਬੰਦਾ ਆਖੇ ਮੇਰਾ ਅੱਧਾ ਕਿੱਲਾ ਗਾ, ਉਹ ਤਾਂ ਫਿਰ ਔਖਾ ਜ਼ਿਆਦਾ।
ਅੱਧਾ ਕਿੱਲਾ ਅੱਧੇ ਕਿੱਲੇ ਤੇ ਤਾਂ ਬਾਈ ਫਿਰ ਕਿੱਥੇ, ਤੈਨੂੰ ਪਤਾ ਨੱਬੇ ਐਚ ਪੀ ਦਾ ਟਰੈਕਟਰ ਹੈਗਾ, ਐਵਰੇਜ ਨਹੀਂ ਹੈਗੀ, ਤਿੰਨ ਕੁ ਦੀ ਐਵਰੇਜ ਦਿੰਦਾ।
ਹਾਂ, ਉਹ ਤਾਂ ਹੋ ਜੂ ਐਡਜਸਟਮੈਂਟ, ਫੋਨ 'ਤੇ ਕਰ ਲੈਣਗੇ। ਨੰਬਰ ਕਿੰਨਾ ਬਾਈ ਸਾਰਾ?
ਨੰਬਰ ਵੀਰੇ ਮੇਰਾ ਸੱਤਰ ਅੱਠ ਬਹੱਤਰ ਪੈਂਹਠ ਚਾਰ ਉਨਤਾਲੀ।
ਲੈ ਵੀ ਇਹ ਨੰਬਰ 'ਤੇ ਕਰ ਲਿਓ ਸੰਪਰਕ ਮਿੱਤਰੋ, ਅਤੇ ਤੁਹਾਨੂੰ ਕਣਕ ਦਾ ਸਾਰਾ ਰਿਜ਼ਲਟ ਦਿਖਾਤਾ, ਅਤੇ ਬਾਕੀ ਹੋਰ ਵੀ ਆਪਾਂ।
ਉਹੀ ਮੱਕੀ ਵਾਲਾ ਸਿਸਟਮ ਹੈ ਬਾਈ, ਉਵੇਂ ਪਾਣੀ ਬਸ, ਉਵੇਂ ਬੈੱਡ ਖਾਲੀਆਂ ਬਣਾ ਕੇ ਪਾਣੀ ਦੇਣਾ ਬਸ।
ਹੂੰ ਬੈੱਡ ਕਿੰਨਾ ਚੌੜਾ ਇਹ?
ਇਹ ਪੈ ਆਪਣਾ ਬੱਤੀ ਇੰਚ।
ਬੱਤੀ।
ਬੱਤੀ ਇੰਚ ਦਾ।
ਹਾਂ,
ਠੀਕ ਹੈ ਠੀਕ ਹੈ। ਲਓ ਵੀ ਵੀਡੀਓ ਕਰ ਦਿਓ ਸ਼ੇਅਰ, ਤੇ ਪੇਜ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।